ਕਿਸਾਨੀ ਅੰਦੋਲਨ ਆਪਣੀ ਚਰਮ ਸੀਮਾ ਦੇ ਉੱਪਰ ਇੱਕ ਵਾਰ ਫੇਰ ਤੋਂ ਤਿਆਰ ਹੋ ਚੁੱਕਾ ਹੈ ਅਤੇ ਇਸ ਸਭ ਦੇ ਦਰਮਿਆਨ ਭਾਰਤੀ ਕਿਸਾਨ ਜੋ ਨੇ ਉਹ ਮਾਰਚ ਕਰ ਰਹੇ ਨੇ। ਜੀ ਹਾਂ, ਤਿੰਨ ਸਾਲ ਬਾਅਦ ਇੱਕ ਵਾਰ ਫੇਰ ਤੋਂ ਆਪਣੀਆਂ ਮੰਗਾਂ ਦੇ ਵਾਸਤੇ ਉਹਨਾਂ ਦੇ ਵੱਲੋਂ ਸਰਕਾਰ ਦੇ ਨਾਲ ਖਹਿਬਾਜ਼ੀ ਕਰਦਿਆਂ ਸੜਕਾਂ ਦੇ ਉੱਪਰ ਇੱਕ ਵਾਰ ਫੇਰ ਤੋਂ ਡੇਰੇ ਲਗਾ ਲਏ ਗਏ ਨੇ। ਪਰੰਤੂ ਉਹਨਾਂ ਦੀਆਂ ਮੰਗਾਂ ਕੀ ਨੇ ਅਤੇ ਜੇਕਰ ਪਹਿਲਾਂ ਉਹਨਾਂ ਦੇ ਵੱਲੋਂ ਇਹ ਮੰਗਾਂ ਮੰਗੀਆਂ ਗਈਆਂ ਸੀ ਤਾਂ ਪਹਿਲਾਂ ਉਹਨਾਂ ਦੇ ਵਾਅਦੇ ਜੋ ਨੇ ਉਹ ਪੂਰੇ ਕਿਉਂ ਨਹੀਂ ਕੀਤੇ ਗਏ ਸੀ ਸਰਕਾਰ ਦੇ ਵੱਲੋਂ, ਅਤੇ ਹੁਣ ਕਿਉਂ ਮਜਬੂਰ ਹੋ ਕੇ ਕਿਸਾਨ ਇੱਕ ਵਾਰ ਫੇਰ ਤੋਂ ਸੜਕਾਂ ਦੇ ਉੱਪਰ ਬੈਠਣ ਦੇ ਵਾਸਤੇ ਹੋ ਚੁੱਕੇ ਨੇ ਮਜਬੂਰ? ਆਓ ਤੁਹਾਨੂੰ ਦੱਸਦੇ ਹਾਂ। ਹਜ਼ਾਰਾਂ ਕਿਸਾਨ ਟਰੈਕਟਰਾਂ ਅਤੇ ਟਰੱਕਾਂ ਦੇ ਉੱਪਰ ਸਵਾਰ ਹੋ ਕੇ ਭਾਰਤ ਦੀ ਰਾਜਧਾਨੀ ਨਵੀਂ ਦਿੱਲੀ ਦੇ ਵੱਲ ਮਾਰਚ ਕਰ ਰਹੇ ਨੇ ਅਤੇ ਤਾਂ ਕਿ ਇਹ ਕਿਸਾਨ ਆਪਣੀਆਂ ਜੋ ਵੀ ਫਸਲਾਂ ਦੇ ਗਰੰਟੀ ਭਾਅ ਦੇ ਨਾਲ ਜੁੜੀਆਂ ਜਾਂ ਫਿਰ ਕਰਜ਼ਾ ਮੁਆਫੀ ਦੇ ਨਾਲ ਜੁੜੀਆਂ ਮੰਗਾਂ ਨੇ, ਉਹਨਾਂ ਦਾ ਹੱਲ ਲਵਾ ਸਕਣ। ਦਿੱਲੀ ਦੀ ਸਰਹੱਦ ਦੇ ਨਾਲ ਲੱਗਦੇ ਹਰਿਆਣਾ ਰਾਜ ਦੀ ਪੁਲਿਸ ਨੇ ਮੰਗਲਵਾਰ ਨੂੰ ਕਿਸਾਨਾਂ ਨੂੰ ਰਾਜਧਾਨੀ ਤੱਕ ਪਹੁੰਚਣ ਤੋਂ ਰੋਕਣ ਦੇ ਲਈ ਉਹਨਾਂ ਦੇ ਉੱਪਰ ਅੰਨ੍ਹੇਵਾਹ ਅੱਥਰੂ ਗੈਸ ਦੇ ਗੋਲੇ ਛੱਡੇ, ਜੋ ਕਿ ਲਗਾਤਾਰ ਇਸ ਥਾਂ ਦੇ ਉੱਪਰ ਇੱਕ ਜੰਗਨੁਮਾ ਸਥਿਤੀ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਅੱਜ ਤੋਂ ਤਕਰੀਬਨ ਦੋ ਤੋਂ ਤਿੰਨ ਸਾਲ ਪਹਿਲਾਂ ਇਸ ਪ੍ਰਕਾਰ ਦਾ ਜੋ ਅੰਦੋਲਨ ਹੋਇਆ ਸੀ, ਉਹ ਤਕਰੀਬਨ ਤਕਰੀਬਨ ਸੋਲਾਂ ਮਹੀਨੇ ਚੱਲਿਆ ਸੀ ਅਤੇ ਉਸੇ ਦੀ ਯਾਦ ਨੂੰ ਤਾਜ਼ਾ ਕਰ ਦਿੱਤਾ ਹੈ ਇਸ ਸਿਚੁਏਸ਼ਨ ਨੇ, ਜਿੱਥੇ ਕਿ ਰਾਜਧਾਨੀ ਦੇ ਕਈ ਐਂਟਰੀ ਪੁਆਇੰਟਸ ਨੂੰ ਕੰਡਿਆਲੀਆਂ ਤਾਰਾਂ, ਸਪਾਈਕਸ ਅਤੇ ਸੀਮੈਂਟ ਬਲਾਕਾਂ ਦੇ ਬੈਰੀਅਰਸ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ। ਅਧਿਕਾਰੀਆਂ ਨੇ ਦਿੱਲੀ ਦੇ ਵਿੱਚ ਵੱਡੇ ਇਕੱਠਾਂ ਦੇ ਉੱਪਰ ਇਸ ਵਕਤ ਪਾਬੰਦੀ ਲਗਾ ਦਿੱਤੀ ਹੈ ਅਤੇ ਕਈ ਹੋਰ ਉੱਤਰੀ ਰਾਜਾਂ ਦੇ ਸਮੇਤ ਪੰਜਾਬ ਅਤੇ ਹਰਿਆਣਾ ਦੇ ਕਿਸਾਨਾਂ ਦੁਆਰਾ ਬੁਲਾਏ ਗਏ ਮਾਰਚ ਤੋਂ ਦਿੱਲੀ ਤੋਂ ਪਹਿਲਾਂ ਹਰਿਆਣਾ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਇੰਟਰਨੈਟ ਸੇਵਾਵਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਹੈ। ਪਰੰਤੂ ਦੱਸ ਦਈਏ ਕਿ ਆਖਿਰ ਇਹਨਾਂ ਦੇ ਵਿੱਚ ਭਾਗ ਜੋ ਲੈ ਰਹੇ ਨੇ ਕਿਸਾਨ, ਉਹਨਾਂ ਦੀਆਂ ਮੰਗਾਂ ਕੀ ਨੇ ਅਤੇ ਕੌਣ ਇਹ ਕਿਸਾਨ ਨੇ ਅਤੇ ਕਿੱਥੋਂ ਕਿੱਥੋਂ ਆਏ ਨੇ। ਦੱਸ ਦਈਏ ਕਿ ਪੰਜਾਬ, ਹਰਿਆਣਾ ਦੇ ਸੰਗਠਨਾਂ ਤੋਂ ਇਲਾਵਾ ਉੱਤਰ ਪ੍ਰਦੇਸ਼, ਰਾਜਸਥਾਨ, ਮੱਧ ਪ੍ਰਦੇਸ਼ ਅਤੇ ਇਹਨਾਂ ਤੋਂ ਇਲਾਵਾ ਹੋਰਨਾਂ ਵੀ ਕਈ ਰਾਜਾਂ ਦੀਆਂ ਯੂਨੀਅਨਸ ਜੋ ਨੇ ਉਹ ਮਾਰਚ ਦੇ ਵਿੱਚ ਹਿੱਸਾ ਲੈ ਰਹੀਆਂ ਨੇ, ਕਿਉਂਕਿ ਉਹ ਇਸ ਵਕਤ ਜੋ ਇੱਕ ਬਿਮਾਰ ਖੇਤੀਬਾੜੀ ਸੈਕਟਰ ਹੈ ਭਾਰਤ ਦਾ, ਉਸ ਦੇ ਵਿੱਚ ਖਾਸ ਤੌਰ ਦੇ ਉੱਪਰ ਆਪਣੀ ਜੋ ਲਗਾਤਾਰ ਭੂਮਿਕਾ ਨਿਭਾਉਂਦੇ ਆ ਰਹੇ ਨੇ, ਉਸ ਦੇ ਵਿੱਚ ਕਿਤੇ ਨਾ ਕਿਤੇ ਇਹ ਸਰਕਾਰੀ ਦਖਲ ਜ਼ਰੂਰ ਚਾਹੁੰਦੇ ਨੇ ਕਿ ਉਸ ਨੂੰ ਸੁਧਾਰਨ ਦੇ ਵਾਸਤੇ ਸਰਕਾਰ ਉਹਨਾਂ ਦੀ ਸਹਾਇਤਾ ਕਰੇ। ਇਸ ਮੌਕੇ ਦੇ ਉੱਪਰ ਸੰਯੁਕਤ ਕਿਸਾਨ ਮੋਰਚਾ ਐਸਕੇਐਮ, ਕਿਸਾਨ ਮਜ਼ਦੂਰ ਮੋਰਚਾ ਕੇਐਮਐਮ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਿਰੋਧ ਪ੍ਰਦਰਸ਼ਨਾਂ ਦੀ ਅਗਵਾਈ ਕਰ ਰਹੇ ਨੇ। ਪ੍ਰਬੰਧਕਾਂ ਨੇ ਦੱਸਿਆ ਹੈ ਕਿ ਦਿੱਲੀ ਤੋਂ ਮਾਰਚ ਦੇ ਵਿੱਚ ਦੋ ਸੌ ਤੋਂ ਜ਼ਿਆਦਾ ਕਿਸਾਨ ਯੂਨੀਅਨਸ ਜੋ ਨੇ ਉਹ ਹਿੱਸਾ ਲੈ ਰਹੀਆਂ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚਾ ਨੇ ਦੋ ਹਜ਼ਾਰ ਵੀਹ ਇੱਕੀ ਦੇ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਸੀ, ਜਿਸ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੇ ਵਾਸਤੇ ਮਜਬੂਰ ਕੀਤਾ ਸੀ, ਜਿਨ੍ਹਾਂ ਤੋਂ ਕਿਸਾਨਾਂ ਨੂੰ ਉਸ ਵੇਲੇ ਡਰ ਵੀ ਸੀ ਕਿ ਜੇਕਰ ਇਹ ਲਾਗੂ ਹੋ ਜਾਂਦੇ ਨੇ ਤਾਂ ਇਸ ਦਾ ਜੋ ਹੈ ਨੁਕਸਾਨ ਕਿਸਾਨਾਂ ਨੂੰ ਹੋਵੇਗਾ ਅਤੇ ਇਸ ਦਾ ਫਾਇਦਾ ਕਾਰਪੋਰੇਟ ਘਰਾਣਿਆਂ ਨੂੰ ਹੋਵੇਗਾ।
ਕਿਸਾਨਾਂ ਨੇ ਮੋਦੀ ਸਰਕਾਰ ਦੇ ਉੱਪਰ ਕਿਸਾਨਾਂ ਦੇ ਨਾਲ ਕੀਤੇ ਗਏ ਵਾਅਦਿਆਂ ਨੂੰ ਪੂਰਾ ਕਰਨ ਦੇ ਵਿੱਚ ਨਾਕਾਮ ਰਹਿਣ ਤੋਂ ਬਾਅਦ ਇਸ ਵਕਤ ਦੋਸ਼ ਲਗਾਉਂਦਿਆਂ ਇੱਕ ਵਾਰ ਫੇਰ ਤੋਂ ਆਪਣੇ ਚਾਲੇ ਦਿੱਲੀ ਦੇ ਵੱਲ ਕਰ ਰਹੇ ਨੇ ਅਤੇ ਇਸ ਸਭ ਦੇ ਦਰਮਿਆਨ ਨਾਲ ਦੀ ਨਾਲ ਹੁਣ ਠਾਠਾਂ ਮਾਰਦੇ ਇਕੱਠ ਜੋ ਨੇ ਉਹ ਲਗਾਤਾਰ ਲੱਗੇ ਹੋਏ ਨੇ, ਪਰੰਤੂ ਹੰਝੂ ਗੈਸ ਦੇ ਗੋਲੇ ਲਗਾਤਾਰ ਕਿਸਾਨਾਂ ਦੇ ਉੱਪਰ ਡਰੋਨਸ ਦੇ ਜ਼ਰੀਏ ਸੁੱਟੇ ਜਾ ਰਹੇ ਨੇ, ਜਿਸ ਕਾਰਨ ਕਾਫੀ ਜ਼ਿਆਦਾ ਸਥਿਤੀ ਨਾਜ਼ੁਕ ਬਣੀ ਹੋਈ ਹੈ। ਪਰੰਤੂ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਆਖਿਰ ਕੀ ਨੇ ਕਿਸਾਨਾਂ ਦੀਆਂ ਮੰਗਾਂ। ਕਿਸਾਨ ਘੱਟੋ ਘੱਟ ਸਮਰਥਨ ਮੁੱਲ ਯਾਨੀ ਕਿ msp ਦੀ ਕਾਨੂੰਨੀ ਗਰੰਟੀ ਦੀ ਮੰਗ ਕਰ ਰਹੇ ਨੇ, ਜੋ ਕਿ ਕਿਸਾਨ ਇਸ ਵਕਤ ਭਾਈਚਾਰੇ ਦੇ ਵੱਲੋਂ ਸੁਰੱਖਿਆ ਜਾਲ ਦੇ ਵਜੋਂ ਕੰਮ ਕਰਦੀ ਹੈ। ਖੇਤੀ ਕਰਜ਼ਿਆਂ ਦੀ ਮੁਆਫੀ ਅਤੇ ਉਹ ਕਹਿੰਦੇ ਨੇ ਕਿ ਨੀਤੀਆਂ ਦੀ ਵਾਪਸੀ ਕਿਸਾਨਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ ਅਤੇ ਇਸ ਦੇ ਨਾਲ ਨਾਲ ਹੋਰ ਵੀ ਕਈ ਸਾਰੀਆਂ ਮੰਗਾਂ ਨੇ ਜਿਨ੍ਹਾਂ ਦੇ ਵਾਸਤੇ ਉਹਨਾਂ ਦੇ ਵੱਲੋਂ ਆਪਣੀ ਆਵਾਜ਼ ਬੁਲੰਦ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਇਹਨਾਂ ਮੰਗਾਂ ਦੇ ਦਰਮਿਆਨ ਜੇਕਰ ਉਹਨਾਂ ਦੀਆਂ ਇਹ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਤਾਂ ਆਉਣ ਵਾਲੇ ਵਕਤ ਦੇ ਵਿੱਚ ਇਹ ਸੰਘਰਸ਼ ਹੋਰ ਵੀ ਜ਼ਿਆਦਾ ਤਿੱਖਾ ਹੋ ਸਕਦਾ ਹੈ। ਪਰੰਤੂ ਕਦੋਂ ਸਰਕਾਰ ਇਹਨਾਂ ਦੀਆਂ ਗੱਲਾਂ ਬਾਤਾਂ ਨੂੰ ਸੁਣੇਗੀ ਅਤੇ ਇਸ ਦਾ ਪੁਖਤਾ ਹੱਲ ਕੱਢ ਕੇ ਦੇਵੇਗੀ, ਇਹ ਵੇਖਣਾ ਅਹਿਮ ਹੋਵੇਗਾ। ਪਰੰਤੂ ਉਦੋਂ ਤੱਕ ਲਗਾਤਾਰ ਬਰਕਰਾਰ ਇਹ ਮੀਟਿੰਗਾਂ ਦਾ ਦੌਰ ਹੈ ਅਤੇ ਮੀਟਿੰਗਾਂ ਦੇ ਦੌਰ ਦੇ ਦਰਮਿਆਨ ਭਾਰਤੀ ਕਿਸਾਨ ਇੱਕ ਵਾਰ ਫੇਰ ਤੋਂ ਮਾਰਚ ਦੇ ਉੱਪਰ ਆਉਣ ਦੇ ਕਰਕੇ ਚਾਰੋਂ ਪਾਸੇ ਹਾਹਾਕਾਰ ਮਚੀ ਹੋਈ ਹੈ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।